ਲਓ ਜੀ, 1, 2, 3, ਤਿੰਨ ਟਰਾਲੀਆਂ ਭਰੀਆਂ ਖੜੀਆਂ ਨੇ, ਇੱਕ ਭਰ ਰਹੀ ਆ। ਬਾਈ ਧੰਨ ਨੇ ਕੰਬਾਈਨ ਵਾਲੇ ਨੇ ਕਰਦੇ ਜਿਹੜੇ ਬਹਿਨੇ ਹੋ ਤੁਸੀਂ ਬਾਈ, ਧੰਨ ਹੋ। ਡਰਾਈਵਰ ਦੇ 10-15 ਕਿਲੋ ਤਾਂ ਅੰਦਰੇ ਵਗ ਗਿਆ ਹੋਣਾ ਕਰਦਾ। ਉਹਨੇ ਝੋਟੇ ਉਰੇ ਲਾਤੇ, ਇੱਕ ਤਾਂ ਉਧਰ ਨੂੰ ਕਰਤਾ, ਇੱਕ ਤਾਂ ਇੱਧਰ ਨੂੰ ਕਰਤਾ। ਤੇ ਆਹ ਖੜਾ ਝੋਟਾ ਟਰਾਲਾ 22 ਫੁੱਟਾ ਡਬਲ ਐਕਸਲ। ਇਹ ਚੀਜ਼ ਤੁਹਾਨੂੰ ਦਿਖਾਵਾਂ, ਆਪਣੇ ਪਿੰਡਾਂ 'ਚ ਰੁਲਦੇ ਨੇ ਇਹ। ਰੋਡ ਦੇ ਉੱਪਰ ਇੰਨਾ ਟੈਂਪਰੇਚਰ, ਇੰਨੀ ਗਰਮੀ ਆ, ਕਿੰਨੀ ਬੰਦਾ ਮਿਹਨਤ ਕਰਦੇ ਨੇ ਕਿ ਨਹੀਂ। ਰੋਡ ਕਹਿੰਦੇ ਕਿੱਥੇ ਆ ਗਏ, ਕਹਿੰਦੇ ਉੱਥੇ ਆ ਗਏ ਜਿੱਥੇ ਬੰਬ ਵਾਲਾ ਰੋਡ ਬਣਿਆ ਹੋਇਆ। ਗਿੱਲੀ ਸੁੱਕੀ ਸਭ ਪੜਾਤੀਆਂ, ਸਭ ਚੱਕ ਤੇ ਫੱਟੇ। ਹਾਂਜੀ ਬਾਬਿਓ, ਸਵਾਗਤ ਆ ਤੁਹਾਡਾ ਆਪਣੇ ਇੱਕ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਬਲੌਗ ਲੇਟ ਸਟਾਰਟ ਕਰਿਆ। ਪਹਿਲਾਂ ਇੱਕ ਗੇੜਾ ਲਾਇਆ ਹੀ ਸੀ ਤੇ ਹੁਣ ਦੂਜਾ ਗੇੜਾ ਲੈ ਕੇ ਚੱਲੇ ਸੀ, ਟਰਾਲੀ ਭਰ ਗਈ ਸੀ। ਠੀਕ ਆ ਜੀ, ਹੁਣ ਆਪਾਂ ਸਰਹੰਦ ਦੇ ਵਿੱਚ ਹੀ ਜਾ ਰਹੇ ਸੀ, ਇੱਧਰ ਦੂਸਰੇ ਪਾਸੇ ਨੂੰ ਪਿੰਡ ਦੇ, ਇੱਧਰ ਨੂੰ ਨੇੜੇ ਪੈਂਦਾ ਉੱਧਰ ਦੂਏ ਪਾਸੇ ਨਾਲੋਂ, ਕਿਉਂਕਿ ਪਹਿਲਾਂ ਦੂਸਰੇ ਪਿੰਡ 'ਚ ਚੱਲਦੀ ਮਸ਼ੀਨ ਉੱਧਰ ਨੂੰ ਨੇੜੇ ਸੀ, ਹੁਣ ਹੋਰ ਪਿੰਡ 'ਚ ਚੱਲਦੀ ਆ ਮਸ਼ੀਨ, ਹੁਣ ਇੱਧਰ ਨੂੰ ਨੇੜੇ ਆ, ਸਰਹੰਦ ਦੇ ਲਵੇ ਹੀ ਆ। ਤਾਂ ਆਪਾਂ ਸਰਹੰਦ ਸ਼ਹਿਰ ਦੇ ਵਿੱਚ ਹੀ ਜਾਵਾਂਗੇ ਹੁਣ। ਪਹਿਲਾਂ ਆਪਾਂ ਬਾਹਰ-ਬਾਹਰ ਦੀ ਲੰਘ ਜਾਂਦੇ ਸੀ। ਚੱਲਦੇ ਆ ਫਿਰ ਤੁਹਾਨੂੰ ਦਿਖਾਉਣੇ ਆ। ਤੇ ਜਿਹੜੇ ਮੇਰੇ ਭਰਾ ਨਵੇਂ ਨੇ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਇਹ ਆਪਣੇ 4-5 ਕੇ ਬਲੌਗ ਨੇ ਜਿਹੜੇ ਫਾਰਮਿੰਗ ਦੇ ਨੇ, ਬਾਕੀ ਤਾਂ ਹੁਣ ਆਪਣੇ ਦੂਏ ਵੀਡੀਓ ਆਉਂਦੀਆਂ ਨੇ ਆਪਣੀਆਂ। ਜਿਹੜੇ ਭਰਾ ਪਹਿਲਾਂ ਜੁੜੇ ਹੋਏ ਨੇ ਉਹਨਾਂ ਨੂੰ ਪਤਾ ਹੀ ਆ। ਜਿਹੜੇ ਨਵੇਂ ਨੇ ਸਬਸਕ੍ਰਾਈਬ ਜ਼ਰੂਰ ਕਰ ਦਿਓ, ਲਾਈਕ ਕਮੈਂਟ ਕਰਕੇ ਦੱਸਿਓ, ਜੇ ਕੋਈ ਕਮੀ ਆ ਤਾਂ ਵੀ ਦੱਸ ਦਿਓ ਕਮੈਂਟ ਕਰਕੇ। ਕਾਹਲੀ ਉਹ ਬਹੁਤ ਕਰਦੇ ਲੋਕ। ਆਪਾਂ ਸਰਹੰਦ ਪਹੁੰਚ ਗਏ ਜੀ, ਹੁਣ ਚੱਲਦੇ ਆ ਸਿੱਧਾ ਰਾਜਪੁਰੇ। ਇਹ HP ਦਾ ਪੰਪ ਆ, ਬਹੁਤ ਵੱਡਾ ਪੰਪ ਹੈ ਇਹ। ਉਹ ਇੱਧਰ ਇਹ ਟਰੱਕ ਟਰੈਕਟਰਾਂ ਦਾ ਆ, ਗੱਡੀਆਂ ਦਾ ਆ ਗਿਆ, ਇੱਧਰ ਮੈਕੜੀ KFC ਵਗੈਰਾ ਆ ਗਿਆ, ਸਾਰਾ ਕੁਝ। ਬਹੁਤ ਸੇਲ ਹੈ ਇਹਦਾ, ਮੈਕੜੀ ਆ ਸਭ ਤੋਂ ਵੱਧ ਸੇਲ ਹੈ ਇਹਦੀ।
ਲਓ ਜੀ, ਆਪਾਂ ਰਸ ਪੀ ਲਈਏ। ਬਾਈ ਮਸਾਂ ਤੇਰੀ ਦੁਕਾਨ ਆਹ ਆਈ ਆ, ਕੱਲ ਤੇਰੇ ਕੋਲ ਪੀ ਕੇ ਗਏ ਸੀ ਸਰਹੰਦ ਤੋਂ, ਮੈਂ ਕਿਹਾ ਉੱਥੇ ਹੀ ਰੁਕਣਾ। ਬਾਰ ਬਾਰ ਇੱਕ ਦਾ ਭੁਲੇਖਾ ਪੈਂਦਾ ਨਾ, ਹੈਗੇ ਇੱਕੋ ਸਾਰ ਦਾ ਸਾਰਾ ਕੁਝ ਸਾਰਿਆਂ ਦਾ, ਕਿਹੜਾ ਕੋਈ ਫਰਕ ਆ। ਮੈਂ ਕਿਹਾ ਉਹੀ ਬਾਈ ਕੋਲ ਜਾਣਾ। ਬਾਈ ਇਹਨਾਂ ਲੋਕਾਂ ਕੋਲ ਖੜਿਆ ਕਰੋ, ਠੀਕ ਨਹੀਂ? ਮਿਹਨਤ ਦੇਖ ਲਓ, ਰੋਡ ਦੇ ਉੱਪਰ ਇੰਨਾ ਟੈਂਪਰੇਚਰ, ਇੰਨੀ ਗਰਮੀ ਆ, ਕਿੰਨੀ ਬੰਦਾ ਮਿਹਨਤ ਕਰਦੇ ਨੇ ਕਿ ਨਹੀਂ ਰੋਡ ਤੇ ਖੜ ਕੇ। ਵਧੀਆ ਯਾਰ, ਇਹਨਾਂ ਕੋਲ ਖੜਿਆ ਕੋਈ ਪੈਸੇ ਪੂਸੇ ਵਟਾਇਆ ਕਰੋ। ਹਾਂ, ਬਹੁਤ ਲੋਕ ਨੇ, ਮਤਲਬ ਸਰਹੰਦ ਤੋਂ ਲੈ ਕੇ ਰਾਜਪੁਰੇ ਤੱਕ, ਮੈਂ ਕਹਿੰਦਾ ਇੱਕ ਸਾਈਡ 50 ਜਣੇ ਹੋਣਗੇ, 50 ਸਾਈਡ ਆਹ ਸਾਈਡ, 50 ਸਾਈਡ ਦੂਜੀ ਸਾਈਡ, 50 ਜਣੇ। ਤਾਂ ਭਰਾ ਜਿਹੜਾ ਵੀ ਕੋਈ ਆ ਤਾਂ ਇਹਨਾਂ ਕੋਲ ਰੁਕ ਕੇ ਇਹਨਾਂ ਕੋਲ ਜ਼ਰੂਰ ਰਸ ਪੀਆ ਕਰੋ, ਨਾਲੇ ਤਾਜ਼ਾ ਬਣਾਉਂਦੇ ਨੇ, ਅੱਖਾਂ ਸਾਹਮਣੇ ਬਣਾਉਂਦੇ ਨੇ, ਵਧੀਆ ਬਣਾ ਕੇ ਦਿੰਦੇ ਨੇ। ਮਿਹਨਤ ਬੰਦੇ ਕਰਦੇ ਨੇ ਯਾਰ, ਇੰਨੀ ਗਰਮੀ ਦੇ ਵਿੱਚ ਲੋਕ ਨਹੀਂ ਘਰੇ ਏਸੀ ਛੱਡ ਕੇ ਪਏ ਨੇ, ਇਹ ਵਿਚਾਰੇ ਦੇਖ ਲਓ ਮਿਹਨਤ ਕਰਦੇ ਨੇ, ਠੀਕ ਨਹੀਂ? ਘਰ ਪਰਿਵਾਰ ਲਈ ਹਰੇਕ ਬੰਦਾ ਕੋਈ ਵੀ ਆ, ਮਜਬੂਰੀ ਆ ਹਰੇਕ ਦੀ, ਕਰਨਾ ਪੈਂਦਾ ਸਭ ਕੁਝ। ਤੇ ਆਪਾਂ ਪੀਂਦੇ ਆ ਰਸ। ਕੱਲ ਵੀ ਆਪਾਂ ਇਹਨਾਂ ਕੋਲ ਅੱਗੇ ਬਾਈ ਕੋਲ ਹੀ ਖੜੇ ਸੀ, ਘੱਟੋ ਘੱਟ ਮੈਂ 10 ਜਣੇ ਕੋਲ ਦੇਖਦਾ ਆਇਆ, ਮੈਂ ਕਿਹਾ ਉੱਥੇ ਹੀ ਖੜਨਾ, ਉੱਥੇ ਹੀ ਖੜਨਾ, ਕਿਉਂਕਿ ਇੱਕ ਮੇਨ ਹੁੰਦੀ ਆ ਸਫਾਈ ਤੇ ਟੇਸਟ, ਇਹ ਚੀਜ਼ਾਂ ਜ਼ਰੂਰੀ ਨੇ ਬੰਦੇ ਦਾ, ਵਧੀਆ ਹੈ। ਕਹਿੰਦੇ ਕਿੱਥੇ ਆ ਗਏ? ਕਹਿੰਦੇ ਉੱਥੇ ਆ ਗਏ ਜਿੱਥੇ ਬੰਬ ਵਾਲਾ ਰੋਡ ਬਣਿਆ ਹੋਇਆ। ਇਹ ਬਾਈਪਾਸ ਪਟਿਆਲੇ ਨੂੰ ਜਾਂਦਾ ਜਿਹੜਾ ਗਾਂ ਬਠਿੰਡਾ। ਤੇ ਆਪਾਂ ਬਾਹਰ ਦੀ ਬਾਈਪਾਸ ਜਾਵਾਂਗੇ ਮੰਡੀ 'ਚ ਨੂੰ। 10 ਦੀ ਆ ਟਰਾਲੀ ਪੂਰੀ 16-7 ਫੁੱਲ ਐ ਨਾ ਜੀ। ਆਪੇ ਆਪਾਂ ਪੁਲ ਤੋਂ ਥੱਲੇ ਉਤਰ ਗਏ, ਗਾਹਾਂ ਰੇਲਵੇ ਦਾ ਪੁਲ ਟੱਪ ਕੇ ਜਿਹੜਾ ਅਗਲਾ ਪੁਲ ਆ ਉਹ ਥੱਲੇ ਉਤਰ ਜਾਣਾ ਆਪਾਂ ਨੇ। ਇੱਧਰ ਕੱਟ ਆ ਜਾਣਾ, ਇਹ ਰਾਜਪੁਰੇ ਨੂੰ ਜਾਂਦਾ, ਸਿੱਧਾ ਲੰਘ ਗਿਆ ਬਠਿੰਡੇ ਵਾਲਾ, ਜਿਵੇਂ ਤੁਹਾਨੂੰ ਦੱਸਿਆ ਪਹਿਲਾਂ ਮੈਂ। ਇਹ ਬਾਈਪਾਸ ਸਿੱਧਾ ਜਾ ਕੇ ਮੰਡੀ 'ਚ ਲੱਗੂਗਾ ਤੇ ਉਦੋਂ ਗਾਹਾਂ ਜਾ ਕੇ ਇਹ ਵੀ ਚੰਡੀਗੜ੍ਹ ਰੋਡ ਨਾਲ ਮਿਲ ਜਾਂਦਾ, ਪਰ ਗਾਹਾਂ ਬਾਜ਼ਾਰ ਦੇ ਵਿੱਚ ਆ, ਗਾਹਾਂ ਟਰੱਕ ਭਾਰੀ ਚੀਜ਼ਾਂ ਦੀ ਨੋ ਪਾਰਕਿੰਗ ਆ। ਇਸ ਕਰਕੇ ਹੁਣ ਆਪਾਂ ਉਰੋਂ ਆ ਦੇਖੋ। ਲਓ ਜੀ, ਉਰੋਂ ਆਪਾਂ ਮੰਡੀ ਨੂੰ ਮੁੜ ਜਾਣਾ ਕਿਉਂਕਿ ਆਪਾਂ ਕੰਡਾ ਕਰਾਉਣਾ ਪਹਿਲਾਂ। ਆਪਾਂ ਫਾਂਸੀ ਕੰਡਾ ਕਰਾ ਕੇ ਬਸ ਸਿੱਧਾ ਜਾਵਾਂਗੇ।
ਬਾਕੀ ਊਂ ਤਾਂ ਗੇਟ ਮਗਰ ਰਹਿ ਗਿਆ, ਆਪਾਂ ਮੁੜਨਾ ਨਹੀਂ, ਆਪਾਂ ਉਰੋਂ ਕੰਡਾ ਕਰਾ ਕੇ ਫਿਰ ਅੰਦਰ ਐਂਟਰ ਹੋ ਜਾਂਗੇ ਅੱਗੇ ਜਾ ਕੇ। ਫਿਰ ਚੱਲਦੇ ਆ ਮੰਡੀ, ਤੁਹਾਨੂੰ ਦਿਖਾਉਂਦੇ ਆ। ਲਓ ਜੀ, ਆਪਾਂ ਕੰਡਾ ਕਰਾ ਲਿਆ, ਠੀਕ ਹੈ ਜੀ। ਤੇ ਹੁਣ ਚੱਲਦੇ ਆ ਮੰਡੀ ਚ ਨੂੰ। ਆਏ ਹਾਏ, ਅਮਨ ਧਰਮ ਕੰਡਾ। ਲਓ ਜੀ, ਮੇਰੇ ਤੋਂ ਟਰਾਲੀ ਖਾਲੀ ਹੋ ਗਈ ਸੀ ਤੇ ਮੈਂ ਉਧਰ ਦੁਕਾਨ ਤੇ ਵਗ ਗਿਆ ਚਾਹ ਚੂ ਪੀਣ। ਇਹ ਟਰਾਲੀ ਆਪਣੀ ਲਿਫਟ ਵਾਲੀ ਹੈਗੀ ਨਾ, ਇਹਦੇ ਕਰਕੇ ਹੁਣ ਟਾਈਮ ਲੱਗ ਗਿਆ। ਕਿ ਇਹੀ ਟਰਾਲੀ ਲਿਫਟ ਵਾਲੀ ਦੀ 5 ਮਿੰਟ 'ਚ ਖਾਲੀ ਕਰ ਦੇਣੀ ਸੀ, 2 ਘੰਟੇ ਲਾਤੇ ਆ ਟਰਾਲੀ ਨੂੰ ਖਾਲੀ ਕਰਨ ਨੂੰ। ਤੇ ਹੁਣ ਖਾਲੀ ਹੋਈ ਆ, ਹੁਣ ਕੰਡਾ ਕਰਾਉਣੇ ਆ ਇਹਦਾ, ਫੇਰ ਚੱਲਦੇ ਆ। ਮੰਡੀ 'ਚ ਵੀ ਗਾਹ ਪਿਆ ਪਿਆ, ਬੁਰੇ ਹਾਲ ਹੋਏ ਪਏ ਨੇ ਯਾਰ। ਉੱਪਰੋਂ ਗਰਮੀ ਇੰਨੀ ਆ, ਧੁੱਪ ਇੰਨੀ ਆ, ਰਹੇ ਰੱਬ ਦਾ ਨਾਮ। ਲਓ ਜੀ, ਟਰਾਲੀ ਤਾਂ ਖਾਲੀ ਕਰਾ ਲਈ, 2 ਘੰਟੇ ਜ਼ਰੂਰ ਲਾ ਤੇ ਇਹਨਾਂ ਨੇ। ਇਹੀ ਫਰਕ ਆ ਜੈਕ ਵਾਲੀ ਟਰਾਲੀ ਤੇ ਸਿੰਪਲ ਟਰਾਲੀ ਦਾ। ਜੇ ਸਿੰਪਲ ਟਰਾਲੀ ਆ ਤਾਂ 2 ਘੰਟੇ ਤੁਹਾਡੇ ਪੱਕੇ ਨੇ ਇੱਥੇ ਖਰਾਬ ਹੁੰਦੇ। ਜੇ ਜੈਕ ਵਾਲੀ ਆ, ਡਾਲਾ ਖੋਲੋ, ਜੈਕ ਚੱਕੋ, ਖਾਲੀ ਟਰਾਲੀ ਆ ਤਾਂ ਵਾਪਸ ਮੁੜ ਜਾਓ। ਇਹ ਚੀਜ਼ ਦਾ ਬਹੁਤ ਫਰਕ ਪੈਂਦਾ। ਤੇ ਅੱਜ ਬੱਦਲ ਦਿਖਾ ਰਿਹਾ ਸੀ, ਕੱਲ੍ਹ ਮੌਸਮ ਬਹੁਤ ਖਰਾਬ ਹੋਇਆ, ਕੁਛ ਵੀ ਨਹੀਂ, ਇੰਨੀਆਂ ਭਾਜੜਾਂ ਪਾਈਆਂ ਉਹਨੇ। ਪਿੰਡ ਮਸ਼ੀਨਾਂ ਦੋ ਚੱਲਦੀਆਂ ਨੇ, ਇੱਕ ਤਾਂ ਉਹੀ ਹਰਦੇਵ ਆ ਜਿਹੜੀ ਚੱਲਦੀ ਆ ਪਹਿਲਾਂ ਹੀ, ਦੂਜੇ ਮੋਟਰ ਤੇ ਹਿੰਦ ਚੱਲਦੀ ਆ, ਉਹ ਅੱਡ ਚੱਲਦੀ ਆ। ਵੀ ਚਲੋ ਵੱਢ ਲਈ ਅਸੀਂ ਦਮਾਂ ਦਮ, ਉਹਦੇ ਕਰਕੇ ਹੋਇਆ ਕੁਛ ਨਹੀਂ, ਮੌਸਮ ਸਭ ਸਹੀ ਆ, ਠੀਕ ਠਾਕ ਆ। ਪਤਾ ਨਹੀਂ ਕੀ ਇਹ ਨੈਟ ਨੁੱਟ ਵਾਲੇ ਵੀ ਫੁੱਦੂ ਬਣਾਈ ਜਾਂਦੇ ਨੇ ਲੋਕਾਂ ਦਾ, ਪਰ ਕਿਹੜਾ ਕੋਈ ਰੱਬ ਨੂੰ ਮਿਲ ਕੇ ਆਉਂਦਾ ਬਾਈ, ਸਿੱਧੀ ਗੱਲ ਆ ਆਪਣੇ ਕੋਲ ਤਾਂ। ਇਹਦਾ ਇੱਕ ਅੰਦਾਜ਼ੇ ਜਿਹੇ ਹੁੰਦੇ ਨੇ, ਲੋਕਾਂ ਨੂੰ ਡਰਾ ਦਿੰਦੇ ਨੇ ਕਈ ਵਾਰ। ਕਈ ਵਾਰ ਉਹ ਸਹੀ ਨਿਕਲ ਜਾਂਦੇ ਨੇ, ਪੈ ਜਾਂਦਾ ਏ, ਕਈ ਵਾਰ ਪੈਂਦਾ ਹੀ ਨਹੀਂ। ਕਿਹੜਾ ਕੋਈ ਰੱਬ ਨੂੰ ਮਿਲ ਕੇ ਆਉਂਦਾ ਏ। ਪਰ ਇਹ ਆ ਵੀ ਲੋਕਾਂ ਨੂੰ ਭਾਜੜਾਂ ਪੈ ਜਾਂਦੀਆਂ ਨੇ ਵੀ ਹਾਂ ਯਾਰ ਮੌਸਮ ਖਰਾਬ, ਫਸਲ ਸਾਂਭੋ। ਚਲੋ ਚੱਲਦੇ ਆ ਕੰਡੇ ਤੇ। ਲਓ ਜੀ, ਖਾਲੀ ਦਾ ਕੰਡਾ ਹੋ ਗਿਆ ਤੇ ਹੁਣ ਚੱਲਦੇ ਆ ਆਪਾਂ ਪਿੰਡਾਂ ਨੂੰ। ਪਹਿਲਾਂ ਕੋ ਖਾਂਦੇ ਆ ਯਾਰ, ਭੁੱਖ ਇੰਨੀ ਲੱਗੀ ਵੀ ਆ, ਬੁਰਾ ਹਾਲ ਹੋਇਆ ਪਿਆ। ਮੂੰਹ ਦਾ ਵੀ ਬੁਰਾ ਹਾਲ ਹੋਇਆ ਪਿਆ ਬੇਨੀਂਦ ਨੀਂਦ ਕਰਕੇ। ਰਾਤ ਨੂੰ 12 ਵੱਜ ਜਾਂਦੇ ਨੇ ਸੌਣ ਨੂੰ, ਸਵੇਰੇ 4 ਵਜੇ ਫੇਰ ਜੀ ਟਰਾਲੀ ਹੱਕ ਦੋ, ਤਾਂ ਟਾਈਮ ਸਿਰ ਟਰਾਲੀਆਂ ਖਾਲੀ ਹੁੰਦੀਆਂ, ਤਾਂ ਕੰਬਾਈਨ ਚੱਲਦੀ ਆ। ਚੱਲ ਕੱਲ੍ਹ ਦਾ ਕੰਮ ਰਹਿ ਗਿਆ ਇੱਕ ਦਿਨ ਦਾ, ਕੱਲ੍ਹ ਨੂੰ ਮੁੱਕ ਜਾਣਾ, ਉਹ ਤੋਂ ਬਾਅਦ ਵਿਹਲੇ ਹੀ ਆ। ਫਿਰ ਤੁਹਾਨੂੰ ਵਧੀਆ ਵਧੀਆ ਘੈਂਟ ਘੈਂਟ ਵੀਡੀਓ ਨਵੀਆਂ ਨਵੀਆਂ ਪਾਵਾਂਗੇ ਚੈਨਲ ਤੇ। ਕੱਲ੍ਹ ਨੂੰ ਆਪਣਾ ਬਲੌਗਾਂ ਇਹਦਾ ਫਾਰਮਿੰਗ ਦਾ ਕੰਮ ਮੁੱਕ ਜਾਣਾ, ਖੇਤੀ ਵਾਲੇ ਵੀਡੀਓ ਦਾ। ਦੇਖਦੇ ਕੋਈ ਖਾਂਦੇ ਆ ਯਾਰ ਕੋਈ ਵਧੀਆ ਚੀਜ਼ ਕੋਈ, ਪੀ ਕੇ ਦਾ ਬਹੁਤ ਬੁਰਾ ਹਾਲ ਹੋਇਆ, ਪੀ ਪੀ ਕੇ ਖਾਣ ਨੂੰ ਕੋਈ ਚਾਹੀਦਾ, ਦੇਖਦੇ ਆ ਕੋਈ ਵਧੀਆ।
ਲਓ ਜੀ, ਟਰੈਕਟਰ ਆਪਾਂ ਉਰੇ ਸਾਈਡ ਤੇ ਲਾਤਾ ਤੇ ਹੁਣ ਆਪਾਂ ਚੱਲਦੇ ਆਂ, ਖਾ ਲੈਂਦੇ ਆ। ਉਰੇ ਸਬਜ਼ੀ ਮੰਡੀ ਆ, ਸਬਜ਼ੀ ਨਾਲ ਕੋਈ ਫਰੂਟ ਫਰਾਟ ਲੈ ਲੈਂਦੇ ਖਾਣ ਨੂੰ, ਹੋਰ ਕੀ ਲੈਣਾ ਯਾਰ, ਵਧੀਆ ਚੀਜ਼ ਆ ਫਰੂਟ ਨਾਲੇ। ਅੰਗੂਰ ਲੈਂਦੇ ਆ ਯਾਰ, ਅੰਗੂਰ। ਲਿਆ ਇਹ ਸਮਾਨ, ਇੱਕ ਤਾਂ ਲੈ ਲਿਆ ਅੰਗੂਰ ਆ, ਠੀਕ ਆ ਜੀ। ਇੱਕ ਤੁਹਾਨੂੰ ਹੋਰ ਚੀਜ਼ ਦਿਖਾਈਏ, ਇਹਨੂੰ ਠੰਡ ਬਹੁਤ ਲੱਗਦੀ ਆ। ਆਹ ਦੇਖੋ, ਦਿਖਾਉਣਾ ਉੱਪਰ ਚੜ੍ਹ ਕੇ ਕੀ ਚੀਜ਼ ਆ ਇਹ। ਚਲੋ ਜੀ ਲਓ, ਇਹ ਕੀ ਚੀਜ਼ ਆ ਤੁਹਾਨੂੰ ਦਿਖਾਵਾਂ, ਆਪਣੇ ਪਿੰਡਾਂ 'ਚ ਰੁਲਦੇ ਨੇ ਇਹ। ਲੈ ਦੇਖੋ ਹੁਣ, ਪਹਿਲਾਂ ਤਾਂ ਇਹਦਾ ਕੱਪੜਾ ਲਾ ਦਈਏ ਤਾਂ ਠੰਡ ਲੱਗਦੀ ਆ ਇਹਨੂੰ, ਫਿਰ ਇੱਕ ਕੱਪੜਾ ਹੋਰ ਚੜਿਆ ਵਾ ਤੇ ਲਿਫਾਫਾ, ਫੇਰ ਵਿੱਚੋਂ ਨਿਕਲੂ ਬਾਈ ਮੁੰਡਾ, ਕੀ ਨਿਕਲਦਾ ਇਹ। ਲਓ ਜੀ, ਆਏ ਚੱਕੋ ਅਮਰੂਦ, 150 ਰੁਪਏ ਕਿਲੋ। ਪਿੰਡਾਂ 'ਚ ਇਹਨੂੰ ਕੋਈ ਪੁੱਛਦਾ ਨਹੀਂ। ਜਾਂਦੇ ਜਾਂਦੇ ਨਾਲੇ ਇਹ ਖਾ ਲਾਂਗੇ, ਨਾਲੇ ਆਹ ਖਾ ਲਾਂਗੇ। ਚੱਲਦੇ ਆ ਪਿੰਡ ਨੂੰ ਹੁਣ ਯਾਰ, ਨਾਲੇ ਹੌਲੀ ਹੌਲੀ ਠੀਕ ਨਹੀਂ ਜਾ ਕੇ ਟਰਾਲੀਆਂ ਦੇਖਣੀਆਂ ਕਿੰਨੀਆਂ ਕੁ ਭਰ ਗਈਆਂ। ਫਰੂਟ ਵਧੀਆ ਚੀਜ਼ ਆ, ਤਲੇ ਫਲਿਆਂ ਨਾਲੋਂ ਵਧੀਆ ਚੀਜ਼ ਆ। ਚਲੋ ਲਓ ਜੀ ਬਾਬੇ, ਆਪਾਂ ਚੜ੍ਹ ਕੇ ਰਾਜਪੁਰੇ ਆ, ਦਿੱਲੀ ਰੋਡ ਵਾਲਾ ਜਿਹੜਾ ਸਰਹੰਦ ਨੂੰ ਜਾਂਦੇ ਆ। ਤੇ ਹੁਣ ਆਪਾਂ ਜਾ ਕੇ ਤੁਹਾਨੂੰ ਖੇਤ 'ਚ ਮਿਲਦੇ ਆ, ਉੱਥੇ ਕੀ ਪੋਜੀਸ਼ਨ ਆ, ਕੀ ਬਣਿਆ, ਟਰਾਲੀ ਟਰੂਲੀ ਭਰੀ ਕਿ ਨਹੀਂ। ਇਹਨੇ ਹੌਲੀ ਹੌਲੀ ਇਹਨੂੰ ਖਾ ਲਈਏ, ਕਿਹੜਾ ਛੇਤੀ ਉਹ ਖਾਧਾ ਜਾਊ, ਹੈਗੇ ਹੀ ਬਥੇਰੇ ਬੜੇ ਬੜੇ ਦੀ ਵਾਲੇ। ਪੌਣੇ ਕਿਲੋ ਦਾ ਇੱਕ ਇੱਕ ਉਹ ਦੀ ਅਮਰੂਦ ਪੌਣਾ ਕਿਲੋ ਦਾ ਦੇ ਲਓ। ਚਲੋ ਚੱਲਦੇ ਆ ਜੀ ਹੁਣ ਖੇਤਾਂ 'ਚ ਨੂੰ। ਲੈ ਬਾਈ, ਆਲੇ ਦੁਆਲੇ ਜਿੱਥੇ ਤੱਕ ਨਿਗਾਹ ਜਾਂਦੀ ਆ, ਮਤਲਬ ਬਸ ਇੱਕ ਦੋ ਖੇਤ ਖੜੇ ਨੇ, ਨਹੀਂ ਕਣਕਾਂ ਦਾ ਜਮੀ ਸਫਾਇਆ ਹੋ ਗਿਆ। ਕੱਲ ਦੇ ਦਿਨ ਤੋਂ ਬਾਅਦ ਏਰੀਏ 'ਚ ਕਣਕ ਦੇਖਣ ਨੂੰ ਵੀ ਨਹੀਂ ਮਿਲਣੀ। ਹੁਣ ਤਾਂ ਵਾ ਤੂੜੀ ਦਾ ਕੰਮ ਚੱਲ ਰਿਹਾ, ਤੂੜੀ ਦਾ ਹਾਲੇ ਮਤਲਬ 80% ਕੰਮ ਰਹਿੰਦਾ ਏ ਤੇ ਕਣਕ ਦਾ 90% ਮੁੱਕ ਗਿਆ, 10% ਆ ਜਿਹੜੀ ਕੋਈ ਲੇਟ ਆ, ਨਹੀਂ ਤਾਂ ਸਭ ਚੱਕੀ ਗਈ, ਸਭ ਵੱਢੀਆਂ ਗਈਆਂ। ਜੋ ਮੌਸਮ ਕਰਕੇ ਹਾਲੇ ਨੇ ਗਿੱਲੀ ਸੁੱਕੀ ਸਭ ਪੜਾਤੀਆਂ, ਸਭ ਚੱਕ ਤੇ ਫੱਟੇ। ਚਲੋ ਜਿਵੇਂ ਆਵੇ ਠੀਕ ਲੱਗਦਾ।
ਹੁਣ ਆਹ ਦੇਖ ਲਓ, ਕਿਤੇ ਵੀ ਕਣਕ ਨਹੀਂ ਦਿਸ ਰਹੀ ਤਾਂ ਮੈਨੂੰ ਤਾਂ ਆਪ ਨਹੀਂ ਦਿਸ ਰਹੀ, ਕਿਉਂਕਿ ਮੈਂ ਦੂਰੋਂ ਦੇਖਣਾ, ਤੁਸੀਂ ਵੀਡੀਓ ਰਾਹੀਂ ਦੇਖਣਾ ਹੈ। ਬਸ ਤੂੜੀ ਵਾਲਾ ਹੀ ਤੂੜੀ, ਰੀਪਰ ਹੀ ਰੀਪਰ ਚੱਲਦੇ ਨੇ। ਚਲੋ ਆਪਾਂ ਚੱਲ ਕੇ ਦੇਖਦੇ ਹਾਂ ਖੇਤ 'ਚ ਆਪਣੇ ਕੀ ਪੋਜੀਸ਼ਨ ਆ। ਉਹ ਪਿੰਡ ਪਹੁੰਚ ਗਏ, ਉੱਧਰ ਚੱਲਦੀ ਆ ਕੰਬਾਈਨ ਆ। ਚੋਪਰੋਂ ਨਹੀਂ ਫਿਰਦੇ ਨੇ। ਕਿਵੇਂ ਆ? ਵਧੀਆ। ਉਧਰ ਦੂਜੀ ਮੋਟਰ ਤੇ ਹਿੰਦ ਮਸ਼ੀਨ ਆ, ਉਧਰੋਂ ਕੰਮ ਮੁੱਕ ਗਿਆ, 16 ਕਿੱਲੇ ਦੀ ਵੱਢ ਲਿਆਂਦੇ। ਦੋ ਮਸ਼ੀਨਾਂ ਚਲਾਈਆਂ ਅੱਜ, ਉੱਥੇ ਮੈਂ ਗਿਆ ਨਹੀਂ ਤਾਂ ਕਰਕੇ ਕਲਿੱਪ ਐਡ ਨਹੀਂ ਹੋਏ ਭਾਈ, ਉਹਦੇ ਲਈ ਸੌਰੀ। ਨਹੀਂ ਦੱਸਾਂ ਕੀ ਚੱਕਰ ਆ, ਅੱਜ ਕੱਲ੍ਹ ਵੀਰੇ ਝੂਠ ਬਹੁਤ ਚੱਲਦਾ। ਆਲਾ ਥੰਬਨੇਲ ਤੇ ਕੁਛ ਲਿਖਦਾ, ਵੀਡੀਓ 'ਚ ਕੁਛ ਹੁੰਦਾ। ਆਪਾਂ ਇਹ ਗੱਲ ਨਹੀਂ, ਜੋ ਵੀਡੀਓ 'ਚ ਆ ਉਹੀ ਆਲੇ ਨੂੰ ਦੱਸਣੀ ਆ, ਠੀਕ ਨੀ? ਝੂਠ ਨਾਲ ਆਪਾਂ ਕਿਸੇ ਨੂੰ ਆਪਦੇ ਨਾਲ ਜੋੜ ਨਹੀਂ ਸਕਦੇ। ਆਲਾ ਕਹਿੰਦੇ ਤਾਂ ਬੰਦਾ ਵੀਡੀਓ 'ਚ ਇੰਨਾ ਉਹ ਕਰਦਾ ਏ, ਕੱਲ੍ਹ ਨੂੰ ਖਬਰ ਕਹਿ ਜਾਊਗਾ। ਤੇ ਝੂਠ ਕਦੇ ਵੀ ਨਾ ਬੋਲੋ, ਥੰਬਨੇਲ 'ਚ ਜੋ ਵੀਡੀਓ 'ਚ ਉਹੀ ਲਿਖਿਆ ਕਰੋ ਸਹੀ। ਆਲੇ ਨੂੰ ਸਹੀ ਇਨਫੋਰਮੇਸ਼ਨ ਮਿਲੇ, ਕਿਸੇ ਨੂੰ ਗਲਤ ਇਨਫੋਰਮੇਸ਼ਨ ਨਾ ਮਿਲੇ, ਠੀਕ ਹੈ ਜੀ। ਚਲੋ ਇੱਧਰ ਖੜੇ ਨੇ ਟਰਾਲੇ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਲਓ ਜੀ, 1, 2, 3, ਤਿੰਨ ਟਰਾਲੀਆਂ ਭਰੀਆਂ ਖੜੀਆਂ ਨੇ, ਇੱਕ ਭਰ ਰਹੀ ਆ। ਆਹ ਖੜਾ ਟਰਾਲਾ 22 ਫੁੱਟਾ ਡਬਲ ਐਕਸਲ, ਇਹਦੇ ਬਾਰੇ ਤੁਹਾਨੂੰ ਦਿਖਾਉਂਦੇ ਆ। ਲਓ ਜੀ, ਉਹ ਸਾਹਮਣੇ ਮਸ਼ੀਨ ਚੱਲਦੀ ਆ, ਇੱਕ ਟਰੈਕਟਰ ਆ ਉਹ ਖੜਾ, ਉਹ ਦੇਖੋ ਆਹ ਕੇਰੇ ਚੱਲ ਰਹੀ ਆ। ਇੱਕ ਟਰਾਲੀ ਆਪਣੀ ਉਹ ਭਰੀ ਖੜੀ ਆ, ਠੀਕ ਆ ਜੀ। ਇੱਕ ਆ ਸਵਰਾਜ ਮਗਰ ਖੜੀ ਆ, ਉਹ ਹਲੇ ਖਾਲੀ ਆ ਸੋਨਾਲੀਕਾ ਵਾਲੀ, ਆ ਸਵਰਾਜ ਵਾਲੀ ਭਰੀ ਖੜੀ ਆ। ਇਹ ਹੁਣ ਸਵੇਰੇ ਸਾਰੀਆਂ ਇਕੱਠੀਆਂ ਲੈ ਕੇ ਜਾਵਾਂਗੇ। ਤੇ ਆਹ ਖੜਾ ਝੋਟਾ ਟਰਾਲਾ 22 ਫੁੱਟਾ ਡਬਲ ਐਕਸਲ, ਇਹਦੇ ਮੂਹਰੇ ਝੋਟਾ ਭਾਈ ਹਾਲੈਂਡ ਆ। ਟਰੈਕਟਰ ਵੀ ਝੋਟਾ ਤੇ ਟਰਾਲਾ ਵੀ ਝੋਟਾ ਹੀ ਆ। 200 ਪਲੱਸ ਇਹ 'ਚ ਕਣਕ ਪੈਂਦੀ ਆ। ਵਧੀਆ ਟਰਾਲਾ ਬਣਿਆ ਹੋਇਆ, ਡਬਲ ਐਕਸਲ ਆ ਪੂਰਾ ਐਨ। ਬਾਈ ਧੰਨ ਨੇ ਕੰਬਾਈਨ ਵਾਲੇ ਇੰਨੇ ਕਰਦੇ ਜਿਹੜੇ ਬਹਿੰਦੇ ਹੋ ਤੁਸੀਂ ਬਾਈ, ਧੰਨ ਹੋ। ਇੰਨਾ ਗਰਦਾ ਉੜਦਾ ਰਹੇ ਰੱਬ ਦਾ ਨਾਂ ਹੈ। ਸਲੂਟ ਆ ਡਰਾਈਵਰਾਂ ਨੂੰ, ਮਸ਼ੀਨਾਂ ਵਾਲਿਆਂ ਨੂੰ ਤਾਂ ਸਹੀ ਗੱਲ ਆ ਯਾਰ। ਭੈਣ ਦੋ ਬੱਲੇ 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 ਬੱਲੇ। ਇਹਦਾ ਮੈਂ ਕਹਿੰਦਾ ਇਹਦੇ ਡਰਾਈਵਰ ਦੇ 10-15 ਕਿਲੋ ਤਾਂ ਅੰਦਰੇ ਵਗ ਗਿਆ ਹੋਣਾ ਕਰਦਾ ਹੈਂ, ਜਿੱਦਣ ਦਾ ਮਸ਼ੀਨ ਚਲਾਉਂਦਾ ਹੋਊਗਾ। ਇੱਕ ਸੀਜ਼ਨ ਤੇ 2-3 ਕਿਲੋ ਦਾ ਖਾ ਜਾਂਦਾ ਹੋਊ ਨਾ। ਲਓ ਜੀ, ਟਰੈਕਟਰ ਦੀ ਲੁੱਕ ਦੇਖੋ ਕਿੱਦਾਂ ਏ। ਇਹਦੇ ਆਉਣ ਵਾਲੇ ਟਾਈਮ 'ਚ ਜੋ ਆਪਾਂ ਚੀਜ਼ਾਂ ਸੋਚੀਆਂ ਵੀਆਂ ਨੇ, ਸਾਰੀਆਂ ਹੀ ਕਰਾ ਦੇਣੀਆਂ ਨੇ ਹੌਲੀ ਹੌਲੀ। ਬਸ ਹੁਣ ਸਟਾਰਟਿੰਗ ਹੈ ਇਹਦਾ। ਇੱਕ ਇਹਦੇ ਬੰਪਰ ਆਪਾਂ ਪਲੇਟਰ ਲਵਾਉਣਾ ਲੰਬਾ, ਤੇ ਮੂਹਰਲੇ ਟਾਇਰ ਆਪਾਂ ਪਾਵਾਂਗੇ ਜਾਂ 916 ਜਾਂ 1016। ਪਿਛਲੇ ਇਹਦੇ 16 ਦੇ ਪਾਏ ਹੋਏ ਨੇ, ਉਹ ਆਪਾਂ ਨਵੇਂ ਪਵਾ ਦੇਣੇ ਨੇ, ਠੀਕ ਹੈ ਜੀ। ਕਾਫੀ ਇਹ 'ਚ ਅਪਡੇਟ ਕਰਾਂਗੇ ਹੌਲੀ ਹੌਲੀ। ਛਤਰੀ ਆਪਾਂ ਹਾਲੈਂਡਰ ਵਾਲੀ ਲਾਵਾਂਗੇ, ਉਹ 'ਚ ਡਾਊਨ ਸੀਲਿੰਗ ਕਰਾਂਗੇ। ਟਰੈਕਟਰ ਪੂਰਾ ਐਨ ਬੰਬ ਬਣਾ ਦੇਣਾ, ਮੂਹਰਲੀਆਂ ਲਾਈਟਾਂ ਚੇਂਜ ਕਰ ਦੇਣੀਆਂ ਨੇ। ਤੇ ਆ ਇਹ ਆਪਣੇ ਸਟੀਕਰ ਲੱਗਿਆ ਹੋਇਆ ਜੀ Pendu YouTuber ਦਾ, ਆਪਣੇ ਜੋ YouTube channel ਹੈ।
ਠੀਕ ਆ ਜੀ, ਤੇ ਕਮੈਂਟ ਕਰਕੇ ਦੱਸਿਓ ਟਰੈਕਟਰ ਸੋਹਣਾ ਲੱਗਿਆ ਤੁਹਾਨੂੰ। ਦੇਖੋ ਐਨ ਫੁੱਲ ਮੈਚਿੰਗ ਹੋ ਗਈ, ਬਲਿਊ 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 ਬਲਿਊ। ਚਲੋ ਠੀਕ ਆ, ਹੁਣ ਦਿਖਾਉਂਦੇ ਆ ਅੱਗੇ ਤੁਹਾਨੂੰ। ਆਹ ਤਾਂ ਤੁਸੀਂ ਦੇਖ ਲਈਆਂ। ਹਾਂਜੀ ਬਾਬਿਓ, ਇੱਕ ਤੁਹਾਨੂੰ ਅੱਜ ਦੱਸਣੀ ਸੀ ਗੱਲ ਜੋ ਉਰੇ ਹੋਈ ਆਪਣੇ। ਕੱਲ ਮੌਸਮ ਦਿਖਾ ਰਿਹਾ ਸੀ ਖਰਾਬ, ਠੀਕ ਆ ਜੀ, ਤੇ ਉਹਦੇ ਕਰਕੇ ਮਸ਼ੀਨਾਂ ਚਲਾਈਆਂ ਆਪਾਂ ਦੋ ਮਸ਼ੀਨਾਂ, ਦੋ ਚਲਾਈਆਂ। ਕਿਸਮਤ ਚੰਗੀ ਕਹਿ ਲਓ, ਠੀਕ ਆ, ਏਰੀਏ ਦੀ ਚੰਗੀ ਕਹਿ ਲਓ ਜਾਂ ਸਾਡੀ ਚੰਗੀ ਕਹਿ ਲਓ, ਰੱਬ ਜਾਣਦਾ ਹਨਾ। ਉਹਨਾਂ ਨੇ ਕੀ ਕਰਿਆ, ਇੱਕ ਮਸ਼ੀਨ ਤਾਂ ਉਰੇ ਚੱਲਦੀ ਵਾ, ਦੂਜਿਆਂ ਨੇ ਆ ਕੇ ਉੱਪਰ ਲਾਈਨ ਦੇਖੀ ਨਹੀਂ, 11,000 ਲਾਈਟ ਚੱਲ ਰਹੀ ਸੀ, ਉਹ ਕਿਤੇ ਨਾਲ ਸਪਾਰਕ ਮਾਰ ਗਿਆ। ਪਹਿਲੀ ਗੱਲ ਤਾਂ ਇਹ ਆ, ਵਾਹਿਗੁਰੂ ਦਾ ਸ਼ੁਕਰ ਆ ਡਰਾਈਵਰ ਸਹੀ ਸੀ, ਠੀਕ ਆ ਜੀ। ਬੰਦਾ ਇਹ ਤਾਂ ਇਹ ਫਸਲ ਤਾਂ ਆਪਾਂ 6 ਮਹੀਨੇ ਬਾਅਦ ਵੀ ਹੋ ਜੂਗੀ, ਪਰ ਬੰਦਾ ਵਾਪਸ ਨਹੀਂ ਆਉਂਦਾ ਇੱਕ ਵਾਰ ਗਿਆ ਹੋਇਆ। ਤੇ ਉਹਨਾਂ ਦੀ ਵੀ ਗਲਤੀ ਸੀ, ਉਹਨਾਂ ਨੇ ਲਾਈਨ ਦੇਖੀ ਨਹੀਂ, ਤੇ ਉਹਦੇ ਨਾਲ ਕੀ ਹੋਇਆ ਜੀ, ਅੱਗ ਲੱਗ ਗਈ। ਅੱਗ ਲੱਗ ਗਈ, ਰੱਬ ਦੀ ਕਿਸਮਤ ਉਹੀ ਲਾਈਟ ਨੇ ਕੰਮ ਆ ਗਈ। ਆਲੇ ਦੁਆਲੇ ਲੋਕ ਆ ਗਏ, ਠੀਕ ਆ ਜੀ। ਉਰੇ ਆਲੇ ਦੁਆਲੇ 2-3 ਪਿੰਡਾਂ ਦਾ ਏਰੀਆ ਵਾਲੇ ਖੜਾ ਏ, ਆਲੇ ਦੁਆਲੇ ਬਹੁਤ ਮਸ਼ੀਨਾਂ ਚੱਲ ਰਹੀਆਂ ਨੇ। ਉਹ ਮੱਕੀ ਨੂੰ ਜਿਹਨੂੰ ਮੋਟਰ ਚੱਲ ਰਹੀ ਸੀ ਉਹੀ ਪਾਣੀ ਨਾਲ ਫਿਰ ਲੋਕ ਇਕੱਠੇ ਹੋ ਗਏ, ਤਾਂ ਉਹ ਬੁਝਾਤੀ। ਤਾਂ ਮੰਨ ਲਓ ਵਿੱਘਾ ਆਪਣਾ ਕਣਕ ਦਾ ਫੁੱਕ ਗਿਆ। ਤੇ ਇੰਨਾ ਸ਼ੁਕਰ ਆ ਪਰਮਾਤਮਾ ਦਾ, ਉੱਥੇ 16 ਕਿੱਲੇ ਆਪਣੇ ਸੀ, ਬਾਕੀ ਹੋਰ ਲੋਕਾਂ ਦੇ ਬਹੁਤ ਨੇ ਯਾਰ। ਹਰੇਕ ਦੀ ਦੇਖੋ ਮਿਹਨਤ ਆ, ਹਰੇਕ ਨੇ ਮਿਹਨਤ ਕਰਕੇ ਫਸਲ ਪਾਲੀ ਆ, ਕਿਸੇ ਦੀ ਐਦਾਂ ਨਹੀਂ ਹੁੰਦੀ, ਪਰਮਾਤਮਾ ਕਿਸੇ ਨਾਲ ਨਾ ਐਦਾਂ ਕਰੇ। ਤੇ ਜੀ ਲੋਕ ਇਕੱਠੇ ਹੋ ਕੇ ਬੁਝਾਈ ਗਈ, ਠੀਕ ਆ ਜੀ। ਤਾਂ ਵਾਹਿਗੁਰੂ ਦਾ ਸ਼ੁਕਰ ਆ ਕੋਈ ਕਿਸੇ ਦਾ ਨੁਕਸਾਨ ਨਹੀਂ ਹੋਇਆ। ਪਰ ਗੱਲ ਇਹ ਆ ਵੀ ਜੇ ਆਪਾਂ ਕਾਹਲੀ ਕਰਦੇ ਆ, ਆਪਣੇ ਨਾਲ ਹਿਸਾਬ ਨਾਲ ਕੁਝ ਨਹੀਂ ਬਣਦਾ। ਮਸ਼ੀਨਾਂ ਦੋ ਲਾਈਆਂ, ਚਲੋ ਵਾਹਿਗੁਰੂ ਦੀ ਕਿਰਪਾ ਨਾਲ। ਆ ਗਏ ਅੰਕਲ ਜੀ ਸਾਡੇ, ਇਹਨਾਂ ਦੀ ਕਿਸਮਤ ਇੰਨੀ ਚੰਗੀ ਆ, ਲੱਕੀ ਕਿਸਮਤ ਆ, ਇਹ ਦਾਨ ਬਹੁਤ ਕਰਦੇ ਨੇ। ਇਹ ਸੱਚਾਈ ਹੈ ਜੀ, ਜਿਹੜਾ ਬੰਦਾ ਦਾਨ ਕਰਦਾ ਰੱਬ ਉਹਦਾ ਕਦੇ ਮਾੜਾ ਨਹੀਂ ਕਰਦਾ। ਤੇ ਇੰਨੇ ਖੁਸ਼ ਤਬੀਅਤ ਬੰਦੇ ਨੇ, ਛੱਡ ਦੋ ਗੱਲਾਂ। ਹਾਂ ਅੰਕਲ ਜੀ, ਕੋਈ ਦਾਨ ਪੁੰਨੇ ਮੂਹਰੇ ਆਇਆ ਅੱਜ ਤਾਂ?
ਦਾਨ ਪੁੰਨ ਆਇਆ ਜੀ।
ਸਹੀ ਗੱਲ ਨਹੀਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਇਹ ਸੱਚਾਈ ਹੈ ਜੀ ਅੰਕਲ ਜੀ।
ਅੱਜ ਦਾਨ ਪੁੰਨ ਆਇਆ ਜੀ ਪੈਲੀ 16.5 ਕਿੱਲਿਆਂ ਦਾ ਟੱਕ ਸੀ ਜੀ, ਤੇ ਸਾਡੇ ਵਾਲਾ ਲੋਕਾਂ ਦੀ ਜਿੰਨੀ ਫਸਲ ਅੱਗੇ ਖੜੀ ਸੀ ਖਤਮ ਹੀ ਸੀ ਸਾਰੀ ਜੀ।
ਵੈਸੇ ਹੋਰ ਵੀ ਬਹੁਤ ਹੀ ਨਹੀਂ, ਆਪਾਂ ਇਹ ਦਾਨ ਪੁੰਨ ਕਰਦੇ ਆ ਤਾਂ ਉਰੀ ਰੱਬ ਭਲਾ ਕਰਦਾ।
ਸਤਿਗੁਰ ਮਹਾਰਾਜ।
ਹਾਂ, ਤੁਸੀਂ ਕਰਦੇ ਵੀ ਆ, ਇਹੋ ਜਿਹੀ ਗੱਲ ਨਹੀਂ ਜੀ। ਹਰੇਕ ਨੂੰ ਖਾਣ ਪੀਣ ਦੀ ਫੁੱਲ ਸਹੂਲਤ ਆ, ਚਾਹੇ 100 ਖਾ ਲਓ, 200 ਖਾ ਲਓ, ਕੋਈ ਟੈਨਸ਼ਨ ਨਹੀਂ, ਪਰ ਨਸ਼ੇ ਪੱਤੇ ਵਾਲਾ ਨਹੀਂ, ਵੈਸ਼ਨੂੰ ਬੰਦਾ, ਸਿੱਧੀ ਗੱਲ ਆ ਆਪਣੇ ਕੋਲ, ਹਨਾ ਜੀ। ਹਾਂ, ਨਸ਼ੇ ਵਾਲੇ ਨੂੰ ਤਾਂ ਅਸੀਂ 10 ਰੁਪਏ ਵੀ ਨਹੀਂ ਦਿੰਦੇ, ਵੈਸ਼ਨੂੰ ਨੂੰ 500 ਵੀ ਦੇ ਦਾਂਗੇ, ਇਹ ਅਸੂਲ ਆ ਬਸ। ਇਹ ਹੁਣ ਆਪਾਂ ਸਵੇਰੇ ਜੀ ਉਹਨੇ ਝੋਟੇ ਉਰੇ ਲਾਤੇ, ਇੱਕ ਤਾਂ ਉਧਰ ਨੂੰ ਕਰਤਾ, ਇੱਕ ਤਾਂ ਇੱਧਰ ਨੂੰ ਕਰਤਾ, ਤੇ ਇਹਨੂੰ ਸਵੇਰੇ ਭਰਾਂਗੇ ਟਰਾਲੇ ਨੂੰ, ਉਹ ਭਰਿਆ ਪਿਆ, ਉਹਨੂੰ ਸਵੇਰੇ ਲੈ ਕੇ ਜਾਵਾਂਗੇ। ਠੀਕ ਆ ਜੀ, ਇੱਕ ਆਹ ਭਰੀ ਖੜੀ ਆ, ਇੱਕ ਉਹ ਬਾਗੀ।
ਬਸ ਰਹਿ ਗਏ ਕਿੱਲੇ 15 ਬਸ, ਉਦੋਂ ਬਾਅਦ ਫਾਈਨਲ। ਲਾਂਗਾ ਦੇਖੋ, ਜਿਵੇਂ ਜੀਰੀ ਦਾ ਹੁੰਦਾ ਨਾ, ਐ ਪਿਆ। ਇਹ ਫਰਕ ਆ ਸ਼ਾਮ ਦੀ ਵਢਾਈ ਦਾ। ਦੇਖੋ ਜੀ, ਜਿਵੇਂ ਜੀਰੀ ਦੇ ਢੇਰ ਲੱਗੇ ਹੁੰਦੇ ਨੇ, ਐ ਪਿਆ। ਤੂੜੀ ਬਹੁਤ ਬਣੂ ਫਿਰ।